ਸਮੇਂ ਤੋਂ ਜੋ ਤਰਸਯੋਗ ਹਾਲਾਤ ਹੈ Punjab ਦੇ, ਉਹਦੇ ਸਬੰਧ ਦੇ ਵਿੱਚ Akalidal ਦੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ, ਉਹ ਲਗਾਤਾਰ ਵਿਚਾਰ ਚਰਚਾ ਕਰ ਰਹੀ ਹੈ ਕਿ Akalidal ਜਿਹੜਾ ਇਹ ਜੋ ਕੁਝ ਇਸ ਵੇਲੇ Punjab ਦੇ ਵਿੱਚ ਹੋ ਰਿਹਾ, ਇਹਨੂੰ ਦੇਖ ਕੇ ਮੂਕ ਦਰਸ਼ਕ ਬਣ ਕੇ ਨਹੀਂ ਬੈਠ ਸਕਦਾ, ਕਿਉਂਕਿ ਪਿਛਲੇ ਜੋ 7 ਸਾਲ ਦਾ ਸਮਾਂ, ਜਿਹਦੇ ਵਿੱਚ 5 ਸਾਲ ਦਾ ਕਾਂਗਰਸ ਦਾ ਮਾੜਾ ਰਾਜ ਪ੍ਰਬੰਧ, ਕਿਉਂਕਿ ਉਸ ਸਮੇਂ ਇੱਕ ਬਹੁਤ ਵੱਡੀ ਮੁਸੀਬਤ ਆਈ ਸੀ ਦੁਨੀਆ ਦੇ ਵਿੱਚ ਕੋਵਿਡ ਦੀ, ਬਹੁਤ ਵੱਡਾ ਉਹਨੇ ਨੁਕਸਾਨ ਕੀਤਾ ਸੀ। ਪਰ ਮੈਂ ਕਹਿ ਸਕਦਾ ਕਿ ਜਿਹੜਾ 5 ਸਾਲ ਦਾ ਕਾਂਗਰਸ ਦਾ ਰਾਜ ਸੀ Punjab ਦੇ ਵਿੱਚ, ਉਹਨੇ ਕੋਵਿਡ ਨਾਲੋਂ ਵੀ ਸਾਡਾ Punjab ਦਾ ਜਿਹੜਾ ਵੱਧ ਨੁਕਸਾਨ ਹੈ ਉਸ 5 ਸਾਲ ਦੇ ਪੀਰੀਅਡ ਦੇ ਵਿੱਚ ਕੀਤਾ। ਬਹੁਤ ਵੱਡਾ ਵਿਸ਼ਵਾਸਘਾਤ ਜਿਹੜਾ ਗੁਟਕਾ ਸਾਹਿਬ ਦੀਆਂ ਸਹੁੰਆਂ ਚੁੱਕ ਕੇ, ਵੱਡੇ ਵੱਡੇ ਕਰਜ਼ਾ ਮਾਫੀ ਦੇ ਵਾਅਦੇ ਕਰਕੇ, 4 ਹਫ਼ਤਿਆਂ 'ਚ ਨਸ਼ੇ ਖਤਮ ਕਰਨ ਦੇ ਕਰਕੇ ਉਸ ਵੇਲੇ ਕਾਂਗਰਸ ਸਰਕਾਰ ਨੇ Punjab ਦੇ ਨਾਲ ਕੀਤਾ, ਜਿਹਦਾ ਨਤੀਜਾ ਸਾਰਿਆਂ ਦੇ ਸਾਹਮਣੇ ਹੈ ਕਿ ਉਹ ਵਾਅਦੇ ਪੂਰੇ ਨਹੀਂ ਹੋ ਸਕੇ। ਇਸ ਕਰਕੇ 5 ਸਾਲ Punjab ਜਿਹੜਾ ਉਸ ਸਮੇਂ ਵੀ ਜਿਹੜਾ ਉਹ ਕਰਪਸ਼ਨ ਦਾ ਬੋਲਬਾਲਾ ਰਿਹਾ, ਨਾਨ ਪਰਫਾਰਮੈਂਸ ਕਰਕੇ ਕੋਈ Development ਐਕਟੀਵਿਟੀ Punjab ਦੇ ਵਿੱਚ ਚੰਗੀ ਨਹੀਂ ਹੋ ਸਕੀ। 5 ਸਾਲ Punjab ਉਹਦੇ ਵਿੱਚ ਪਛੜ ਗਿਆ, ਹੋਰ ਕਰਜ਼ੇ ਦੀ ਮਾਰ ਹੇਠ ਆ ਗਿਆ। ਪਰ ਹੁਣ 2 ਸਾਲਾਂ ਤੋਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ Punjab ਦੇ ਵਿੱਚ, ਜਿਹੜੀ ਦਿੱਲੀ ਤੋਂ ਬੈਠ ਕੇ ਰਿਮੋਟ ਕੰਟਰੋਲ ਦੇ ਨਾਲ ਅਰਵਿੰਦ ਕੇਜਰੀਵਾਲ ਵੱਲੋਂ ਚਲਾਈ ਜਾ ਰਹੀ ਹੈ, ਉਹਨੇ ਮੈਂ ਸਮਝਦਾ ਕਿ 2 ਸਾਲਾਂ ਦੇ ਵਿੱਚ ਜਿਹੜਾ ਨੁਕਸਾਨ ਕੀਤਾ, ਉਹਨੂੰ ਡਿਸਕ੍ਰਾਈਬ ਕਰਨਾ ਅੱਖਰਾਂ ਦੇ ਵਿੱਚ ਬਹੁਤ ਔਖਾ ਕੰਮ ਹੈ, ਕਿਉਂਕਿ ਇੱਕ ਪਾਸੇ ਵਿੱਤੀ ਐਮਰਜੈਂਸੀ ਵਾਲੇ ਹਾਲਾਤ Punjab ਦੇ ਵਿੱਚ ਬਣੇ ਹੋਏ ਆ, ਦੂਜੇ ਪਾਸੇ ਅਣ ਐਲਾਨੀ ਐਮਰਜੈਂਸੀ ਦੇ ਤੌਰ ਦੇ ਉੱਤੇ ਆਪਣੇ ਪੋਲੀਟੀਕਲ ਵਿਰੋਧੀਆਂ ਦੇ ਖਿਲਾਫ ਉਹਨਾਂ ਦਾ ਗਲਾ ਦਬਾਉਣ ਵਾਸਤੇ ਬੜੀ ਵੱਡੀ ਇੱਕ ਗੈਰ ਕਾਨੂੰਨੀ ਮੁਹਿੰਮ ਚੱਲ ਰਹੀ ਹੈ, ਔਰ ਤੀਜੇ ਪਾਸੇ ਜਿਹੜਾ ਹੈ media ਨੂੰ ਦਬਾਉਣ ਵਾਸਤੇ ਵੀ ਇਸ ਸਰਕਾਰ ਨੇ ਜਿਹੜੀ ਹੈ ਕਿਸੇ ਤਰ੍ਹਾਂ ਦਾ ਕੋਈ ਹੱਥਕੰਡਾ ਜਿਹੜਾ ਉਹ ਖਾਲੀ ਨਹੀਂ ਜਾਣ ਦਿੱਤਾ। ਇਸ ਕਰਕੇ ਵੱਡੀ ਮੁਸੀਬਤ ਆ।
ਤੇ ਇਹਨਾਂ ਸਾਰੇ ਹਾਲਾਤਾਂ ਦੇ ਵਿੱਚ Shiromani Akali Dal ਨੇ ਮਹਿਸੂਸ ਕੀਤਾ ਕਿ ਹੁਣ 2 ਸਾਲ ਦਾ ਸਮਾਂ ਅਸੀਂ ਸਰਕਾਰ ਦੀ ਕਾਰਗੁਜ਼ਾਰੀ ਨੂੰ ਦੇਖ ਲਿਆ, ਹੁਣ ਹੋਰ ਬੈਠ ਕੇ ਨਹੀਂ ਦੇਖ ਸਕਦਾ। ਇਸ ਕਰਕੇ ਜੋ ਹਾਲਾਤ ਨੇ Punjab ਦੇ, Akalidal ਸਮਝਦਾ ਕਿ ਇਹਨੂੰ ਬਚਾਉਣਾ ਸਾਡੀ ਜ਼ਿੰਮੇਵਾਰੀ ਹੈ। ਅਸੀਂ ਆਪਣਾ ਉਹ Punjab ਨੂੰ ਬਚਾਉਣਾ ਕਿਸ ਤਰ੍ਹਾਂ, ਉਹਦੇ ਵਾਸਤੇ ਇੱਕ ਇਤਿਹਾਸਕ Punjab ਬਚਾਓ ਜਿਹੜੀ ਯਾਤਰਾ, ਉਹ Shiromani Akali Dal ਦੇ ਪ੍ਰਧਾਨ ਸਾਹਿਬ ਦੀ ਅਗਵਾਈ ਦੇ ਵਿੱਚ 1 ਫਰਵਰੀ ਤੋਂ 10 ਵਜੇ ਸਵੇਰੇ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਤੋਂ ਅਰਦਾਸ ਕਰਕੇ ਜਿਹੜੀ ਹੈ ਉਹ ਸ਼ੁਰੂ ਕੀਤੀ ਜਾ ਰਹੀ ਹੈ। ਇਹਦੇ ਵਿੱਚ ਪਹਿਲੇ ਪੜਾਅ ਦੇ ਵਿੱਚ ਜਿਹੜਾ 1 ਫਰਵਰੀ ਤੋਂ 28 ਫਰਵਰੀ ਤੱਕ ਦਾ, ਇਹਦੇ ਵਿੱਚ 43 ਵਿਧਾਨ ਸਭਾ ਹਲਕੇ ਜਿਹੜੇ ਆ ਉਹ ਅਸੀਂ ਕਵਰ ਜਿਹੜੇ ਆ ਉਹ ਪਹਿਲੇ ਦੌਰ ਦੇ ਵਿੱਚ ਕਰਾਂਗੇ। ਤਕਰੀਬਨ ਹਰ ਰੋਜ਼ ਦੋ ਹਲਕੇ ਨੇ, ਇੱਕ ਅੱਧਾ ਦਿਨ ਹੈ ਜਿੱਦਣ ਪੰਜ ਹਲਕੇ ਅੰਮ੍ਰਿਤਸਰ ਸ਼ਹਿਰ ਦੇ ਇੱਕੋ ਦਿਨ ਚ ਕਵਰ ਕੀਤੇ ਜਾਣਗੇ। ਬਾਕੀ ਹਰ ਰੋਜ਼ ਦੋ ਹਲਕੇ ਜਿਹੜੇ ਨਾਲ ਨਾਲ ਲੱਗਦੇ ਆ, ਉਹ ਦੋ ਹਲਕੇ ਆ ਜਿੱਥੇ ਪ੍ਰਧਾਨ ਸਾਹਿਬ ਆਪਣੇ ਕਾਫਲੇ ਦੀ ਸ਼ਕਲ ਦੇ ਵਿੱਚ, ਜਿਹਦੇ ਚ ਸੀਨੀਅਰ ਲੀਡਰਸ਼ਿਪ ਜਿਹੜੀ ਪਾਰਟੀ ਦੀ ਹੈ, ਉਹ ਸਾਰੀ ਉਹਨਾਂ ਦੇ ਨਾਲ ਹੋਏਗੀ। ਉਸ ਵੇਲੇ ਜਿਹੜੀ ਸਾਡੀ ਸਰਕਾਰ ਦੇ ਚੰਗੇ ਕੰਮ ਕੀਤੇ ਹੋਏ ਜਾਂ Shiromani Akali Dal ਦੇ ਜਿਹੜੀਆਂ ਸ਼ਾਨਾਮਤੀ ਪ੍ਰਾਪਤੀਆਂ ਨੇ, ਉਹ ਵੀ ਨਾਲ ਹਾਈਲਾਈਟ ਕਰਨ ਵਾਸਤੇ ਗੱਡੀਆਂ ਚੱਲਣਗੀਆਂ। ਔਰ ਜੋ ਕਾਂਗਰਸ ਨੇ ਔਰ ਆਮ ਆਦਮੀ ਪਾਰਟੀ ਨੇ Punjab ਦਾ ਮਾੜਾ ਹਾਲ ਕੀਤਾ, ਉਹਦਾ ਵੀ ਜਿਹੜਾ ਹੈ ਲੇਖਾ ਜੋਖਾ ਜਿਹੜਾ ਹੈ, ਉਹਦੀ ਪਰਫਾਰਮੈਂਸ ਜਿਹੜੀ ਹੈ, ਉਹ ਵੀ ਨਾਲ ਜਿਹੜੀਆਂ ਗੱਡੀਆਂ ਚੱਲਣਗੇ ਉਹਦੇ ਉੱਤੇ ਉਹ ਸਾਰਾ ਕੁਝ ਜਿਹੜਾ ਉਹ ਰੂਪਮਾਨ ਕੀਤਾ ਜਾਏਗਾ। ਹਰ ਹਲਕੇ ਦੇ ਵਿੱਚ ਦੋ ਤਿੰਨ ਜਗ੍ਹਾ ਦੇ ਉੱਤੇ ਰੁਕ ਕੇ ਜਿਹੜੀ ਸਾਡੇ ਉਹਨਾਂ ਹਲਕਿਆਂ ਦੇ ਵਿੱਚ ਸੇਵਾ ਕਰ ਰਹੇ ਨੇ, ਸਾਡੇ ਹਲਕਾ ਇੰਚਾਰਜ ਨੇ ਜਾਂ ਹੋਰ ਸੀਨੀਅਰ ਲੀਡਰ ਨੇ, ਉਹ ਸਲਾਹ ਕਰਕੇ ਉਹ ਪੁਆਇੰਟ ਨਿਰਧਾਰਤ ਕਰਨਗੇ। ਉੱਥੇ ਉਹ ਖੁੱਲ੍ਹ ਕੇ ਜਿਹੜੇ ਜਨਤਾ ਦੇ ਨਾਲ ਆਪਣੀ ਗੱਲ ਵੀ ਕਰਨਗੇ ਔਰ ਉਹਨਾਂ ਦੀ ਵੀ ਕੋਈ ਮਸਲਾ ਹੋਏਗਾ ਤੇ ਉਹ ਸੁਣਨਗੇ। ਇਸ ਕਰਕੇ ਜ਼ਰੂਰੀ ਹੋ ਗਿਆ ਕਿ ਅੱਜ Punjab ਨੂੰ ਬਚਾਉਣ ਵਾਸਤੇ, ਕਿਉਂਕਿ Punjab ਦੇਸ਼ ਦੀ ਖੜਗ ਭੁਜਾ, ਜੇ Punjab ਇਸ ਤਰੀਕੇ ਬਰਬਾਦ ਹੋ ਗਿਆ ਤੇ ਇਹਦਾ ਕੁਦਰਤੀ ਗੱਲ ਹੈ ਦੇਸ਼ ਦੇ ਉੱਤੇ ਵੀ ਬਹੁਤ ਮਾੜਾ ਜਿਹੜਾ ਅਸਰ ਜਿਹੜਾ ਉਹ ਪੈਂਦਾ। ਇਸ ਕਰਕੇ ਸਾਡੀ ਡਿਊਟੀ ਬਣ ਰਹੀ ਹੈ ਕਿ ਅਸੀਂ ਸਾਰਾ ਜਿਹੜਾ ਪੋਲ ਹੈ ਸਰਕਾਰ ਦਾ, ਕਾਂਗਰਸ ਦਾ ਵੀ ਪਿਛਲੀ ਦਾ ਔਰ ਆਮ ਆਦਮੀ ਪਾਰਟੀ ਦਾ ਵੀ, ਇਹਨੂੰ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਜਿਹੜਾ ਉਹ ਤੱਥਾਂ ਸਹਿਤ ਨੰਗੇ ਕਰਾਂਗੇ।
ਕਿਉਂਕਿ ਕਿੱਡੀ ਹੈਰਾਨੀ ਹੈ ਕਿ ਜਿਹੜੇ ਕਹਿੰਦੇ ਸੀ ਅਸੀਂ ਸੂਬੇ ਦੀ ਆਮਦਨ ਵਧਾ ਕੇ ਤੇ ਇੰਨੀ ਕਰ ਦਿਆਂਗੇ ਕਿ ਸਾਨੂੰ ਟੈਕਸ ਲਾਉਣ ਦੀ ਕਿਸੇ ਤਰ੍ਹਾਂ ਦੀ ਲੋੜ ਨਹੀਂ ਪੈਣੀ, ਅਸੀਂ ਉਸ ਪੈਸੇ ਨਾਲ Development ਕਰਾਂਗੇ। ਕਿੱਡਾ ਵੱਡਾ ਇਹਨਾਂ ਨੇ ਉਸ ਵੇਲੇ ਦਾਅਵਾ ਕੀਤਾ ਸੀ ਕਿ ਅਸੀਂ ਰੇਤਾ ਦੀਆਂ ਖੱਡਾਂ ਦੇ ਵਿੱਚੋਂ ਹੀ 20,000 ਕਰੋੜ ਰੁਪਇਆ ਕਮਾ ਲੈਣਾ, ਅਸੀਂ 35,000 ਕਰੋੜ ਤੋਂ ਵੱਧ ਰੁਪਇਆ ਕਰਪਸ਼ਨ ਬੰਦ ਕਰਕੇ ਕਮਾ ਲੈਣਾ। ਪਰ ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਰੇਤਾ ਦੀ ਕਮਾਈ ਕਿੰਨੀ ਹੋਈ ਹੈ 2 ਸਾਲਾਂ ਦੇ ਵਿੱਚ, ਔਰ ਤੁਹਾਡੇ ਲੀਡਰਾਂ ਦੀ ਕਮਾਈ ਰੇਤਾ ਤੋਂ 2 ਸਾਲਾਂ ਦੇ ਵਿੱਚ ਕਿੰਨੀ ਹੋਈ ਹੈ, ਔਰ ਰੇਤਾ ਲੋਕਾਂ ਨੂੰ 7 ਸਾਲ ਪਹਿਲਾਂ ਕਿਸ ਰੇਟ ਤੇ ਮਿਲਦੀ ਸੀ ਤੇ ਅੱਜ ਲੋਕਾਂ ਨੂੰ ਰੇਤਾ ਜਿਹੜੀ ਆ ਉਹ ਕਿਸ ਰੇਟ ਤੇ ਮਿਲ ਰਹੀ ਆ? ਇਹਦਾ ਜਵਾਬ ਅਸੀਂ ਜਨਤਾ ਦੀ ਕਚਹਿਰੀ ਵਿੱਚ ਦਿਆਂਗੇ ਕਿ ਕਰਪਸ਼ਨ ਦੇ ਰੇਟ ਲੋਕਾਂ ਨੂੰ ਪੁੱਛਾਂਗੇ ਕਿ ਕਰਪਸ਼ਨ ਜਿਹੜੀ ਹੈ ਹਰ ਦਫ਼ਤਰ ਦੇ ਵਿੱਚ ਪਹਿਲਾਂ ਨਾਲੋਂ ਵਧੀ ਹੈ ਕਿ ਘਟੀ ਹੈ। ਅੱਜ ਹਰ ਪੰਜਾਬੀ ਜਾਣਦਾ ਕਿ ਕਰਪਸ਼ਨ ਜਿਹੜੀ ਹੈ ਉਹਦੇ ਰੇਟ ਜਿਹੜੇ ਆ Punjab ਦੇ ਵਿੱਚ ਉਹ ਕਈ ਗੁਣਾ ਪਹਿਲਾਂ ਨਾਲੋਂ ਜਿਹੜੇ ਆ ਉਹ ਵੱਧ ਚੁੱਕੇ ਆ। ਇਸ ਕਰਕੇ ਜਿਹੜੇ ਨਸ਼ਿਆਂ ਦੀ ਗੱਲ ਕਰਦੇ ਸੀ, ਬੜੇ ਉਸ ਵੇਲੇ ਝੁਠਲਾ ਕੇ ਅੰਕੜੇ ਪੇਸ਼ ਕਰਕੇ ਤੇ ਬਦਨਾਮ ਕਰਨ ਵਾਸਤੇ Punjab ਨੂੰ ਫਿਲਮਾਂ ਬਣਾਉਂਦੇ ਸੀ। ਅੱਜ ਦੇਸ਼ ਦੀ ਪਾਰਲੀਮੈਂਟ ਦਾ ਅੰਕੜਾ ਹੈ ਕਿ ਜਿਹੜੀ 2015 ਦੇ ਵਿੱਚ 3,22,416 ਜਿਹੜੇ ਆ ਉਹ ਲੋਕੀ ਨਸ਼ਾ ਕਰਦੇ ਸੀ, ਜਿਹੜਾ ਸਰਕਾਰੀ ਅੰਕੜਾ, ਤੇ ਅੱਜ ਵਾਲਾ ਜਿਹੜਾ ਅੰਕੜਾ ਉਹ ਵੀ ਸਰਕਾਰੀ ਹੈ ਕਿ ਅੱਜ 24,79,000 ਬੰਦਾ, 8 ਗੁਣਾ ਹੋ ਗਿਆ। ਕੇਜਰੀਵਾਲ ਸਾਹਿਬ, Bhagwant Mann ਜੀ, 8 ਗੁਣਾ ਜਿਹੜਾ ਨਸ਼ਾ ਵੱਧ ਗਿਆ ਤੇ 350 ਦੇ ਕਰੀਬ ਮੌਤਾਂ ਜਿਹੜੀਆਂ ਨੇ ਉਹ ਤੁਹਾਡੇ ਸਮੇਂ ਦੇ ਵਿੱਚ ਹੋ ਚੁੱਕੀਆਂ, ਥੋੜ੍ਹੇ ਸਮੇਂ ਦੇ ਵਿੱਚ। ਇਸ ਕਰਕੇ ਇਹਦੇ ਵਾਸਤੇ ਹੁਣ ਕੌਣ ਜ਼ਿੰਮੇਵਾਰ ਹੈ? ਹੁਣ ਕਿਉਂ ਨਹੀਂ ਰੁਕਣੀ ਸਮਗਲਿੰਗ? ਹੁਣ ਤਾਂ ਨਾਲ ਹਥਿਆਰਾਂ ਦੀ ਸਮਗਲਿੰਗ ਵੀ ਸ਼ੁਰੂ ਹੋ ਗਈ, ਨਾਲ ਡਰੋਨ ਵਾਲੀ ਐਕਟੀਵਿਟੀ ਵੀ ਜਿਹੜੀ ਆ ਇੰਨੀ ਵੱਧ ਗਈ। ਤੇ ਕਿੱਥੇ ਗਿਆ ਤੁਹਾਡਾ ਪ੍ਰਸ਼ਾਸਨ, ਕਿੱਥੇ ਗਈ ਤੁਹਾਡੀ ਪੁਲਿਸ? ਅੱਜ ਹਾਈ ਕੋਰਟ ਨੂੰ ਕੋਈ ਦਿਨ ਨਹੀਂ ਜਿੱਦਣ ਸਰਕਾਰ ਨੂੰ ਜਿਹੜੇ ਆ ਉਹ ਸਖਤ ਤਾੜਨਾ ਨਾ ਕਰਨੀ ਪੈਂਦੀ ਹੋਵੇ ਜਾਂ ਸਖਤ ਕਮੈਂਟ ਨਾ ਦੇਣੇ ਪੈਂਦੇ ਹੋਣ ਕਿ ਨਸ਼ਿਆਂ ਦੀ ਹਾਲਤ Punjab ਦੇ ਵਿੱਚ ਕੀ ਹੈ, ਲਾਅ ਐਂਡ ਆਰਡਰ ਦੀ ਹਾਲਤ Punjab ਦੇ ਵਿੱਚ ਕੀ ਹੈ। ਇਸ ਕਰਕੇ ਇਸ ਵੇਲੇ total law and order system Punjab the collapse ਕਰ ਚੁੱਕਿਆ। ਇਹ ਤੇ ਵੈਸੇ ਸਾਡੇ ਕਹਿਣ ਦੀ ਵੀ ਲੋੜ ਨਹੀਂ, ਇਹ ਤਾਂ ਮਾਨਯੋਗ ਗਵਰਨਰ ਸਾਹਿਬ ਜਿਹੜਾ ਟੂਰ ਕਰਕੇ ਆਏ ਸੀ ਸਰਹੱਦੀ ਜ਼ਿਲ੍ਹਿਆਂ ਦਾ, ਉਹਨਾਂ ਨੇ ਕਹਿ ਤਾ ਸੀ ਕਿ ਦੁਕਾਨਾਂ ਤੱਕ ਨਸ਼ਾ ਜਿਹੜਾ ਉਹ ਦੁਕਾਨਾਂ ਤੋਂ ਹੀ ਮਿਲਣ ਲੱਗ ਗਿਆ। ਇਸ ਕਰਕੇ ਸਾਡੀ ਤਾਂ ਗੱਲ ਪਿੱਛੇ ਰਹਿ ਜਾਂਦੀ ਹੈ। ਕਰਜ਼ੇ ਦੀ ਗੱਲ ਵੀ ਜਿਹੜੀ ਹੈ ਉਹ ਗਵਰਨਰ ਸਾਹਿਬ ਨੇ ਸਭ ਤੋਂ ਪਹਿਲਾਂ ਰੇਜ਼ ਕਰ ਦਿੱਤੀ ਸੀ। ਸੂਬੇ ਦੇ ਕਨਸਟੀਟਿਊਸ਼ਨਲ ਹੈੱਡ ਜਿਹੜੀਆਂ ਗੱਲਾਂ ਕਹਿ ਚੁੱਕੇ ਆ, ਮੈਂ ਸਮਝਦਾ ਉਹ ਤਾਂ ਮੈਨੂੰ ਵੀ ਕਹਿਣ ਦੀ ਲੋੜ ਨਹੀਂ, ਲੇਕਿਨ ਇਹ ਗੱਲਾਂ ਲੋਕਾਂ ਤੱਕ ਪਹੁੰਚਾਉਣੀਆਂ ਜ਼ਰੂਰੀ ਆ ਔਰ ਇਹ ਅਸੀਂ ਉੱਥੇ ਕਰਾਂਗੇ।
ਔਰ ਸਾਰਾ ਲੇਖਾ ਜੋਖਾ ਕਰਾਂਗੇ ਕਿ ਇਸ਼ਤਿਹਾਰਾਂ ਦੇ ਉੱਤੇ ਕਿੰਨੇ ਸੌ ਕਰੋੜ ਰੁਪਈਆ ਸਰਕਾਰ ਨੇ ਖਰਚ ਕੀਤਾ ਔਰ ਇਸ਼ਤਿਹਾਰ ਕਿਹੜੀ ਸਟੇਟ 'ਚ ਲੱਗਦੇ ਆ, ਉੱਥੇ ਪੰਜਾਬੀਆਂ ਦਾ ਕੀ ਮਕਸਦ ਹੱਲ ਹੋ ਰਿਹਾ ਕਿ ਸਾਡੇ ਖੂਨ ਪਸੀਨੇ ਦਾ ਪੈਸਾ ਜਿਹੜਾ ਉਹ ਸੈਂਕੜੇ ਕਰੋੜ ਰੁਪਇਆ ਇਸ਼ਤਿਹਾਰਾਂ ਦਾ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਲੱਗੇ। ਇਹ ਟੋਲਰੇਟ ਜਿਹੜਾ ਇਹ ਨਹੀਂ ਕੀਤਾ ਜਾ ਸਕਦਾ। Development ਅਸੀਂ Punjab ਦੀਆਂ ਗਲੀਆਂ 'ਚ ਖੜ੍ਹ ਕੇ ਪੁੱਛਾਂਗੇ ਕਿ ਜਦੋਂ ਦੀ Akalidal ਦੀ ਸਰਕਾਰ ਗਈ ਹੈ, ਦੱਸੋ ਕਿੱਥੇ ਇੱਟ ਲੱਗੀ ਹੈ। ਕਿਸੇ ਕੋਲ ਕੋਈ ਜਵਾਬ ਨਹੀਂ ਹੋਏਗਾ, ਨਾ ਕਾਂਗਰਸ ਕੋਲੇ, ਨਾ ਆਮ ਆਦਮੀ ਪਾਰਟੀ ਕੋਲੇ। ਇਹ ਅਸੀਂ ਉੱਥੇ ਗਰਾਊਂਡ ਦੇ ਉੱਤੇ ਜਾ ਕੇ ਇਹਨਾਂ ਤੋਂ ਇਸ ਗੱਲ ਦਾ ਜਵਾਬ ਪੁੱਛਾਂਗੇ ਕਿ ਤੁਸੀਂ ਦੱਸੋ ਤਾਂ ਸਹੀ ਸਾਨੂੰ ਕਿ ਆਹ 5 ਸਾਲ ਕਾਂਗਰਸ ਦੀ ਸਰਕਾਰ ਸਾਡੇ ਤੋਂ ਬਾਅਦ ਚੱਲੀ ਆ, ਉਹੀ ਸੜਕ ਜਿਹੜੀ ਜਿੱਥੇ ਅਸੀਂ ਛੱਡ ਗਏ ਸੀ, ਲੁੱਕ ਪਾਈ ਸੀ, ਤਿਆਰ ਕੀਤੀ ਸੀ, ਉਸ ਤੋਂ ਅੱਗੇ ਜਿਹੜੇ 7 ਸਾਲ ਕੀ ਜਿਹੜੇ ਆ ਟੈਕਸਾਂ ਦਾ ਪੈਸਾ ਆਉਣਾ ਬੰਦ ਹੋ ਗਿਆ। ਫਿਰ ਕਿਉਂ Punjab ਦੀ ਜਿਹੜੀ ਸਾਰੀ Development ਹੈ ਟੋਟਲ ਜਿਹੜੀ ਆ ਉਹ ਬੰਦ ਹੋ ਗਈ ਹੈ? ਫਿਰ ਜੋ ਹਾਲ ਅੱਜ ਹੈਲਥ ਦਾ, ਅੱਜ ਨਿੱਕੀ ਜਿਹੀ ਬਿਮਾਰੀ ਵੀ ਕਿਸੇ ਨੂੰ ਹੋਵੇ ਤੇ ਕੋਈ ਸਰਕਾਰੀ ਹਸਪਤਾਲੋਂ ਇੱਕ ਨਿੱਕੀ ਟੇਬਲੇਟ ਵੀ ਉਹਨੂੰ ਮਿਲਣ ਵਾਸਤੇ, ਇੱਕ ਪੱਟੀ ਕਰਾਉਣ ਵਾਸਤੇ ਵੀ ਕਿਸੇ ਹਸਪਤਾਲ ਦੇ ਵਿੱਚ ਸਾਜੋ ਸਮਾਨ ਨਹੀਂ ਹੈ। ਮੈਂ media ਨੂੰ ਬੇਨਤੀ ਕਰਦਾ ਕਿ ਆਪ ਜਾ ਕੇ ਪੁੱਛ ਲਓ। ਆ ਜਿਹੜਾ ਭੱਠਾ ਬਿਠਾਉਣ ਵਾਸਤੇ ਡਰਾਮਾ ਕੀਤਾ ਸੀ ਇਹਨਾਂ ਨੇ ਦੂਜਾ ਮੁਹੱਲਾ ਕਲੀਨਿਕ ਦਾ, ਹੁਣ ਪੁੱਛੋ ਕਿੱਥੇ ਗਈ ਹੈ, ਕਿਉਂ ਫੇਲ ਹੋ ਗਿਆ ਮਾਡਲ ਤੁਹਾਡਾ ਹੈਲਥ ਕਲੀਨਿਕ ਦਾ? ਕੀ ਸੁਧਾਰਿਆ ਉਹਨਾਂ ਨੇ? ਇਹ ਤਾਂ ਸੁਣਿਆ ਕਿ ਫਰਜ਼ੀ ਮਰੀਜ਼ਾਂ ਦੇ ਨਾਲ ਕਰੋੜਾਂ ਰੁਪਏ ਦੇ ਸਕੈਂਡਲ ਹੋ ਗਏ, ਉਹਦੀਆਂ ਇਨਕੁਆਇਰੀਆਂ ਵੀ ਚੱਲ ਪਈਆਂ, ਪਰ ਲੋਕਾਂ ਦੀ ਸਿਹਤ ਸਹੂਲਤ ਕਿਵੇਂ ਸੁਧਰੀ ਜਦੋਂ ਡਾਕਟਰ ਇੱਕ ਤੁਸੀਂ ਭਰਤੀ ਨਹੀਂ ਕੀਤਾ, ਸਟਾਫ ਸਿਹਤ ਦਾ ਮਹਿਕਮੇ ਦਾ ਭਰਤੀ ਨਹੀਂ ਕੀਤਾ, ਪੁਰਾਣੇ ਹਸਪਤਾਲਾਂ ਦਾ ਦਰਜਾ ਘਟਾ ਦਿੱਤਾ, ਤੇ ਹੈਲਥ ਸਰਵਿਸ ਕਿੱਥੋਂ ਇੰਪਰੂਵ ਹੋਣੀਆਂ ਸੀ? ਇਸ ਕਰਕੇ ਗਰਾਊਂਡ ਦੇ ਉੱਤੇ ਗੱਲ ਕਰਾਂਗੇ। ਅੱਜ ਸਕੂਲਾਂ ਦੀ ਹਾਲਤ ਕੀ ਆ, ਕਿੰਨੀ ਸਟਾਫ ਦੀ ਘਾਟ ਆ ਰੂਰਲ ਏਰੀਆ ਦੇ ਵਿੱਚ, ਇਹ Punjab ਦੇ ਸਕੂਲਾਂ ਦੇ ਸਾਹਮਣੇ ਖੜ੍ਹ ਕੇ ਅਸੀਂ ਇਹਨਾਂ ਨੂੰ ਪੁੱਛਾਂਗੇ ਕਿ ਦੱਸੋ ਅਧਿਆਪਕਾਂ ਦੀ ਭਰਤੀ ਕਿਉਂ ਨਹੀਂ ਹੋ ਰਹੀ? ਜਿਹੜੇ ਤੁਸੀਂ ਵੱਡੇ ਵੱਡੇ ਮਾਡਲ ਦਿਖਾਏ ਸੀ, ਆ ਏਸਰ ਦੀ ਰਿਪੋਰਟ ਆਈ ਆ 2 ਦਿਨ ਪਹਿਲਾਂ, ਅਖਬਾਰਾਂ ਦੇ ਵਿੱਚ ਛਪੀ ਵੀ ਆ ਕਿ 14 ਸਾਲ ਦੇ ਤੇ 18 ਸਾਲ ਦੇ ਬੱਚਿਆਂ ਨੂੰ ਜਿਹੜੀ ਦੂਜੀ ਜਮਾਤ ਤੱਕ ਵੀ ਜਿਹੜਾ ਉਹ ਪੜ੍ਹਨਾ ਨਹੀਂ ਆਉਂਦਾ। ਤੇ ਕੀ ਕਾਰਨ ਹੈ ਇਹਦੇ? ਕਿਉਂ ਦਿਨੋਂ ਦਿਨ ਸਿਸਟਮ ਇੰਨਾ ਜਿਹੜਾ ਡਿਟੀਰੀਓਰੇਟ ਹੋ ਰਿਹਾ? ਇਹਦੇ ਕਾਰਨ ਤਾਂ ਕਿਸੇ ਨਾ ਕਿਸੇ ਨੂੰ ਦੱਸਣੇ ਪੈਣਗੇ ਨਾ। ਕਦੀ ਦਿੱਲੀ ਮਾਡਲ, ਕਦੀ ਸਿੰਗਾਪੁਰ ਮਾਡਲ, ਪਰ ਗਰਾਊਂਡ ਦੇ ਉੱਤੇ ਸਾਰਾ ਕੁਝ ਫੇਲ ਮਾਡਲ। ਜਿਹੜੇ ਮੈਰੀਟੋਰੀਅਸ ਸਕੂਲ ਦੇਸ਼ ਦੇ ਵਿੱਚ ਜਿਨ੍ਹਾਂ ਦੀ ਪ੍ਰਸ਼ੰਸਾ ਹੁੰਦੀ ਸੀ, ਅੱਜ ਉਹਨਾਂ ਦਾ ਕੀ ਹਾਲ ਹੈ ਕਿ ਬੱਚੇ ਜਿਹੜੇ ਆ ਉਹਨਾਂ ਨੂੰ ਇਹੋ ਜਿਹਾ ਖਾਣਾ ਮਿਲਦਾ ਕਿ ਬੱਚਿਆਂ ਨੂੰ ਸਾਰਿਆਂ ਨੂੰ ਹਸਪਤਾਲ ਦਾਖਲ ਕਰਾਉਣਾ ਪੈਂਦਾ, ਉੱਥੇ ਸਟਾਫ ਭਰਤੀ ਨਹੀਂ ਕੀਤਾ ਜਾਂਦਾ, ਉੱਥੇ ਰੈਗੂਲਰ ਐਡਮਿਸ਼ਨਸ ਨਹੀਂ ਹੁੰਦੀਆਂ। ਕਾਰਨ ਕੀ ਹੈ ਕਿ ਜਿਹੜਾ ਅੱਛਾ ਮਾਡਲ ਸਟੇਟ ਦਾ ਤੁਸੀਂ ਤਬਾਹ ਕਰ ਦਿੱਤਾ ਤੇ ਅੱਜ ਤੁਸੀਂ ਗੱਲਾਂ ਦੇ ਨਾਲ, ਝੂਠੇ ਇਸ਼ਤਿਹਾਰਾਂ ਦੇ ਨਾਲ ਉਹ ਕਮੀ ਜਿਹੜੀ ਹੈ ਉਹ ਕਿੱਦਾਂ ਪੂਰੀ ਕਰ ਸਕੋਗੇ, ਇਹ ਵੀ ਅਸੀਂ ਜਾ ਕੇ ਉੱਥੇ ਪੁੱਛਾਂਗੇ। ਕਿਸਾਨੀ ਦੀ ਜੋ ਹਾਲਤ ਹੈ, ਕਿਉਂਕਿ ਜਿੰਨਾ ਇਹਨਾਂ ਨੇ ਵਿਸ਼ਵਾਸਘਾਤ ਕਿਸਾਨੀ ਨਾਲ ਕੀਤਾ, ਉਦੋਂ ਕਹਿੰਦੇ ਸੀ ਚੁਟਕੀ ਦੇ ਨਾਲ ਸਾਰੀਆਂ ਜਿਹੜੀਆਂ ਫਸਲਾਂ ਦਾ ਅਸੀਂ ਐਮਐਸਪੀ ਦਿਆਂਗੇ, ਤੇ ਹੁਣ ਮੂੰਗੀ ਤੇ ਕਿੰਨੀ ਕੁ ਐਮਐਸਪੀ ਦਿੱਤੀ, ਇਹਨਾਂ ਨੂੰ ਪੁੱਛੋ ਕਿ ਕਿਉਂ ਮੂੰਗੀ ਜਿਹੜੀ ਆ ਉਹਦੀ ਰਜਿਸਟਰ ਸੇਲ ਹੁੰਦੀ ਨਹੀਂ, ਕਿੰਨੇ ਚੁੱਕੀ ਮੂੰਗੀ, ਸਰਕਾਰ ਨੇ ਚੁੱਕੀ ਕਿਉਂ ਨਹੀਂ? ਬਾਕੀ ਫਸਲਾਂ ਦਾ ਕੀ ਹਾਲ ਹੈ ਜਿਹੜੀਆਂ ਤੁਸੀਂ ਕਿਹਾ ਸੀ ਕਿ ਅਸੀਂ ਐਮਐਸਪੀ ਇਹਨਾਂ ਸਾਰਿਆਂ ਦੀ ਦਿਆਂਗੇ, ਔਰ ਐਮਐਸਪੀ ਨਹੀਂ ਦਿੱਤੀ, ਨਾਲ ਇੰਨਾ ਨੁਕਸਾਨ ਹੋ ਗਿਆ ਦੋ ਤਿੰਨ ਸੀਜ਼ਨ ਫਸਲਾਂ ਦਾ, ਕਿਸੇ ਦਾ ਮੁਆਵਜ਼ਾ ਨਹੀਂ। ਹੜ੍ਹ ਆਏ ਤੇ ਤਾਂ ਕਿਸੇ ਦਾ ਮੁਆਵਜ਼ਾ ਨਹੀਂ। ਡੀਜ਼ਲ ਦੇ ਰੇਟ ਤਾਂ ਵਧਾਤੇ, ਜਿਹੜਾ ਬੋਝ ਪਾਉਣ ਵਾਲਾ ਸੀ ਕਿਸਾਨੀ ਦਾ ਉਹ ਵਧਾਤਾ, ਪਰ ਜਿਹੜੀ ਮਦਦ ਕਰਨੀ ਸੀ ਕਿਸਾਨੀ ਦੀ, ਉੱਥੇ ਤੁਸੀਂ ਆਪਣਾ ਹੱਥ ਜਿਹੜਾ ਉਹ ਬੰਦ ਕਰ ਲਿਆ। ਤੁਹਾਡੇ ਕੋਲੇ ਹੈਲੀਕਾਪਟਰ ਚਲਾਉਣ ਜੋਗੇ ਇਲੈਕਸ਼ਨਾਂ 'ਚ ਪੈਸੇ ਹੈਗੇ ਆ, ਝੂਠੇ ਇਸ਼ਤਿਹਾਰ ਦੇਣ ਜੋਗੇ ਤੁਹਾਡੇ ਇੰਨੇ ਪੈਸੇ ਹੈਗੇ ਆ, ਪਰ ਕਿਸਾਨ ਨੂੰ ਮੁਆਵਜ਼ਾ ਦੇਣ ਵਾਸਤੇ ਤੁਹਾਡੇ ਕੋਲੇ ਪੈਸੇ ਕਿਉਂ ਨਹੀਂ ਹੈ? ਇਹ ਕਿਸਾਨਾਂ ਦੇ ਵਿੱਚ ਖੜ੍ਹ ਕੇ ਅਸੀਂ ਤੁਹਾਡੇ ਕੋਲੋਂ ਉੱਥੇ ਜਵਾਬ ਜਿਹੜਾ ਉਹ ਪੁੱਛਾਂਗੇ। ਇਸ ਕਰਕੇ EMPLOYEES ਨੂੰ ਤੁਸੀਂ ਕਹਿੰਦੇ ਸੀ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਉਣੀ ਹੈ, ਅੱਜ EMPLOYEES ਦਾ ਕੀ ਹਾਲ ਹੈ? ਹਰ ਵਰਗ ਜਿਹੜਾ ਸਰਕਾਰ ਦੇ ਵੱਖਰੇ ਵੱਖਰੇ ਸੈਕਸ਼ਨ ਹੈ, ਉਹ ਹੜਤਾਲਾਂ ਕਰੀ ਬੈਠਾ, ਕੋਈ ਆਪਣੇ ਡੀਏ ਵਾਸਤੇ, ਕੋਈ ਆਪਣੇ ਪੇ ਸਕੇਲ ਵਾਸਤੇ, ਕੋਈ ਜਿਹੜੀ ਹੈ ਪੈਨਸ਼ਨ ਸਕੀਮ ਵਾਸਤੇ। ਔਰ ਹੁਣ ਡਾਂਗਾਂ ਮਾਰ ਕੇ ਉਹਨਾਂ ਨੂੰ ਭਜਾਇਆ ਜਾਂਦਾ, ਉਹਨਾਂ ਦੀ ਗੱਲ ਸੁਣਨ ਦੀ ਬਜਾਏ ਉਲਟਾ ਉਹਨਾਂ ਨੂੰ ਡਾਂਗਾਂ ਮਾਰਿਆ ਜਾਂਦਾ। ਜਿਹੜੇ ਲੇਡੀ EMPLOYEES ਹੈ ਉਹਨਾਂ ਨੂੰ ਜਿਹੜੀ ਹੈ ਮੈਨ ਹੈਂਡਲਿੰਗ ਜਿਹੜੀ ਹੈ ਉਹਨਾਂ ਦੀ ਵੀ ਕੀਤੀ ਜਾਂਦੀ। ਇਸ ਕਰਕੇ ਇਹ ਵੀ ਇਸੇ ਤਰ੍ਹਾਂ ਦਲਿਤ ਭਰਾਵਾਂ ਦੀਆਂ ਸਾਰੀਆਂ ਸਕੀਮਾਂ ਬੰਦ ਕਰਤੀਆਂ ਆ। ਕਿਸੇ ਨੂੰ ਪੁੱਛ ਲਓ ਵੀ ਪੈਨਸ਼ਨਾਂ ਦਾ ਅੱਜ ਕੱਲ੍ਹ ਕੀ ਹਾਲ ਆ, ਨੀਲੇ ਕਾਰਡ ਉੱਦਾਂ ਹੀ ਕੱਟ ਦਿੱਤੇ। ਜਿਨ੍ਹਾਂ ਲੋਕਾਂ ਨੂੰ ਚਾਹੀਦਾ ਸੀ ਆਟਾ ਦਾਲ, ਉਹਨਾਂ ਦੇ ਹਰ ਹਲਕੇ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਾਰਡ ਕੱਟ ਦਿੱਤੇ। ਜਿਹੜੇ ਗਰੀਬ ਨੂੰ ਰੋਟੀ ਨਹੀਂ ਦੇ ਸਕਦੇ, ਜਿਹੜੇ ਵੱਡੇ ਵੱਡੇ ਸਬਜ਼ ਬਾਅਦ ਦਿਖਾਏ ਸੀ ਕਿ 1000 ਰੁਪਇਆ ਦਿਆਂਗੇ ਹਰ ਭੈਣ ਨੂੰ, ਹਰ ਬੀਬੀ ਨੂੰ, ਉਹ ਤਾਂ ਪੂਰੇ ਕੀ ਕੀਤੇ? ਜਿਹੜੀਆਂ ਸਕੀਮਾਂ ਉਹਨਾਂ ਨੂੰ ਪਹਿਲਾਂ ਚੱਲਦੀਆਂ ਸੀ, ਆ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ ਐਸਸੀ ਬੱਚਿਆਂ ਦਾ, ਕਿੱਥੇ ਗਿਆ ਜੀ ਸਕਾਲਰਸ਼ਿਪ? ਉਦੋਂ ਕਹਿੰਦੇ ਸੀ ਜੇ ਕੇਂਦਰ ਨਹੀਂ ਦਊਗਾ ਤਾਂ ਅਸੀਂ ਆਪ ਦਿਆਂਗੇ, ਤੇ ਅੱਜ ਹੁਣ ਪੈਸਾ ਉਹਨਾਂ ਵਾਸਤੇ ਇਹਨਾਂ ਕੋਲ ਸਰਿਆ ਨਹੀਂ। ਸਾਰੇ ਜਿਹੜੇ ਬੱਚੇ ਆ ਉਹ ਇੰਸਟੀਚਿਊਸ਼ਨਾਂ ਦੇ ਵਿੱਚ ਜਿਹੜੇ ਆ ਐਡਮਿਸ਼ਨਾਂ ਲੈ ਕੇ ਜਲੀਲ ਹੋ ਰਹੇ ਆ, ਉਹਨਾਂ ਦੇ ਸਕਾਲਰਸ਼ਿਪ ਨਹੀਂ ਮਿਲ ਰਹੇ, ਤੇ ਜ਼ਿੰਮੇਵਾਰ ਇਹਦੇ ਵਾਸਤੇ ਕੌਣ ਹੈ? ਇਸ ਕਰਕੇ ਬਹੁਤ ਜਿੱਥੇ ਹੋਰ ਵੱਡੇ ਇਸ਼ੂ ਆ, ਉੱਥੇ ਸਭ ਤੋਂ ਕੰਸਰਨ ਦਾ ਇਸ਼ੂ ਹੈ ਕਿ ਲਾਅ ਐਂਡ ਆਰਡਰ ਸਟੇਟ ਦੀ ਸਾਡੀ ਕੋਲੈਪਸ ਹੋ ਗਈ। ਅੱਜ Punjab ਦੇ ਵਪਾਰੀ, Punjab ਦੇ ਇੰਡਸਟਰੀਲਿਸਟ, ਉਹ Punjab ਨੂੰ ਛੱਡ ਕੇ ਦੂਜੇ ਸੂਬਿਆਂ ਦੇ ਵਿੱਚ ਜਾਣ ਨੂੰ ਮਜਬੂਰ ਹੋ ਗਏ ਆ, ਕਿਉਂਕਿ ਫਿਰੌਤੀਆਂ ਦਾ ਜਿਹੜਾ ਦੌਰ ਹੈ, ਕਤਲਾਂ ਦਾ ਜਿਹੜਾ ਦੌਰ ਹੈ, ਉਹਦੇ ਤੋਂ ਕੋਈ ਵੀ ਆਪਣੀ ਜ਼ਿੰਦਗੀ ਤੋਂ ਹੱਥ ਇੱਥੇ ਰਹਿ ਕੇ ਧੋਣੇ ਨਹੀਂ ਚਾਹੁੰਦਾ। ਇਹਨਾਂ ਹਾਲਾਤਾਂ ਵਾਸਤੇ ਮੈਂ ਪੁੱਛਣਾ ਚਾਹੁੰਦਾ ਕਿ ਜ਼ਿੰਮੇਵਾਰ ਕੌਣ ਹੈ?
ਔਰ ਜਿਹੜੇ ਸਟੇਟ ਦੇ ਵੱਡੇ ਨੁਕਸਾਨ ਇਹਨਾਂ ਨੇ ਕਰ ਦਿੱਤੇ ਕਿ Chandigarh ਵਿੱਚ ਜ਼ਮੀਨ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ ਉਹ ਦੇਣ ਵਾਸਤੇ ਮੁੱਖ ਮੰਤਰੀ ਸਾਹਿਬ ਨੇ ਟਵੀਟ ਦੇ ਕੇ ਨਾਲ ਸਹਿਮਤੀ ਦੇ ਦਿੱਤੀ। ਉਹ ਤਾਂ ਅਸੀਂ ਰੌਲਾ ਪਾਇਆ, ਗਵਰਨਰ ਸਾਹਿਬ ਕੋਲੇ ਗਏ, ਪਰ ਕੀ ਇਹ ਸਟੇਟ ਦੇ ਹੱਕਾਂ ਦਾ ਗਦਾਰੀ ਨਹੀਂ? ਐਸਵਾਈਐਲ ਦਾ ਕੇਸ ਚੱਲ ਰਿਹਾ ਸੀ, ਸਭ ਤੋਂ ਇੰਪੋਰਟੈਂਟ ਇਸ਼ੂ ਹੈ Punjab ਦਾ, ਤੁਹਾਡਾ ਐਡਵੋਕੇਟ ਜਨਰਲ ਤੁਸੀਂ ਅਪੀਅਰ ਨਹੀਂ ਹੋਣ ਦਿੱਤਾ। Punjab ਦੇ ਇੱਕ ਵੀ ਏਜੀ ਆਫਿਸ ਦਾ ਵਕੀਲ ਉੱਥੇ ਅਪੀਅਰ ਨਹੀਂ ਹੋਇਆ। ਤੇ ਇਹ ਸਾਜ਼ਿਸ਼ ਕਿਹਦੇ ਖਿਲਾਫ ਸੀ? Punjab ਦੇ ਖਿਲਾਫ। ਤੁਸੀਂ Punjab ਦਾ ਪਾਣੀ ਰਾਜਸਥਾਨ ਨੂੰ ਦੇਣ ਵਾਸਤੇ ਜਾ ਕੇ ਵਾਅਦੇ ਕਰ ਆਏ ਕੇਜਰੀਵਾਲ ਨਾਲ, ਤੁਸੀਂ ਐਸਵਾਈਐਲ ਦਾ ਪਾਣੀ ਹਰਿਆਣੇ ਨੂੰ ਦੇਣ ਦੇ ਜਾ ਕੇ ਵਾਅਦੇ ਕਰ ਆਏ। ਤੇ ਕੀ ਇਹ Punjab ਦੇ ਹਿੱਤਾਂ ਦੇ ਨਾਲ Bhagwant Mann ਜੀ ਗਦਾਰੀ ਨਹੀਂ? ਇਸ ਕਰਕੇ ਇਹ ਜਿੰਨੇ ਇਸ਼ੂ ਨੇ, ਚਾਹੇ ਤੁਸੀਂ Punjab ਯੂਨੀਵਰਸਿਟੀ ਦੇ ਵਿੱਚ ਦੁਬਾਰਾ ਹਰਿਆਣੇ ਦੇ ਕਾਲਜ ਅਟੈਚ ਕਰਕੇ ਹਰਿਆਣੇ ਦਾ ਕਲੇਮ Chandigarh ਤੇ ਵਧਾਉਣਾ ਚਾਹੁੰਦੇ ਹੋ, ਪਰ ਇਹ ਗੱਲਾਂ Shiromani Akali Dal ਕਦੇ ਵੀ ਨਹੀਂ ਹੋਣ ਦੇਗਾ। ਇਸ ਕਰਕੇ ਅਸੀਂ ਵੱਡਾ ਪ੍ਰੋਗਰਾਮ ਉਲੀਕਿਆ ਔਰ ਇਹ 1 ਫਰਵਰੀ ਤੋਂ ਲੈ ਕੇ 28 ਫਰਵਰੀ ਤੱਕ ਇਹ ਪਹਿਲਾ ਪੜਾਅ ਹੈ। 43 ਹਲਕੇ ਇਹਦੇ 'ਚ ਕਵਰ ਕਰਾਂਗੇ। ਉਸ ਤੋਂ ਬਾਅਦ ਫਿਰ ਨੈਕਸਟ ਜਿਹੜੇ ਬਾਕੀ ਹਲਕੇ ਆ, ਉਹ ਅਗਲੇ ਪੜਾਅ ਦੇ ਵਿੱਚ ਹੈ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਿਹੜਾ ਅਪ੍ਰੈਲ ਤੱਕ ਇਹ ਸਾਰਾ Punjab ਇੱਕ ਵਾਰੀ ਜਿਹੜਾ ਇਹ ਮੁਕੰਮਲ ਕਰਕੇ, Punjab ਦੀ ਜਨਤਾ ਨੂੰ ਲਾਮਬੰਦ ਕਰਕੇ, Punjab ਨੂੰ ਬਚਾਉਣ ਵਾਸਤੇ ਉਹਨਾਂ ਸਾਰਿਆਂ ਨੂੰ ਇੱਕੋ ਕਤਾਰ ਦੇ ਵਿੱਚ ਖੜੇ ਕਰੀਏ, ਤਾਂ ਜੋ ਇਸ ਸਰਕਾਰ ਨੂੰ ਵੀ ਤੇ ਇਸ ਤੋਂ ਪਹਿਲੀ ਕਾਂਗਰਸ ਸਰਕਾਰ ਨੂੰ ਵੀ ਜਿਹੜਾ ਉਹ ਸਬਕ ਮਿਲ ਸਕੇ। ਇਹਦੇ ਵਾਸਤੇ ਸਰਦਾਰ Sukhbir Singh ਜੀ Badal ਸਾਹਿਬ 1 ਤਰੀਕ ਤੋਂ ਜਿਹੜੀ ਆ ਉਹ Punjab ਬਚਾਓ ਯਾਤਰਾ ਉਹ ਸ਼ੁਰੂ ਕਰਨ। ਕੋਈ ਕੁਐਸਚਨ ਜੀ ਤੁਹਾਡਾ? ਹਾਂਜੀ, ਸ਼੍ਰੀ ਅਕਾਲ ਤਖਤ ਸਾਹਿਬ ਸਵੇਰੇ 10 ਵਜੇ ਅਰਦਾਸ ਹੋਏਗੀ। ਸਾਰੀ ਸਾਡੀ Punjab ਦੀ ਲੀਡਰਸ਼ਿਪ, ਬਾਕੀ ਲੀਡਰਸ਼ਿਪ ਸਾਰੀ ਉਸ ਅਰਦਾਸ ਦੇ ਵਿੱਚ ਸ਼ਾਮਲ ਹੋਏਗੀ। ਅਰਦਾਸ ਤੋਂ ਬਾਅਦ ਪ੍ਰੋਗਰਾਮ ਜਿਹੜਾ ਉਹ ਅਟਾਰੀ ਹਲਕੇ ਤੋਂ ਸ਼ੁਰੂ ਹੋਏਗਾ। ਇਸ ਕਰਕੇ ਉੱਥੋਂ ਸ਼ੁਰੂਆਤ ਕਰਾਂਗੇ ਤੇ ਫਿਰ
ਯਾਤਰਾ ਵੀ ਵਿੱਚ ਵਿੱਚ ਹੋਏਗੀ? ਕੋਈ ਵਿੱਚ ਪੜਾਅ ਹੋਏਗਾ ਪੈਦਲ ਯਾਤਰਾ ਦਾ ਜਾਂ ਫਿਰ ਗੱਡੀਆਂ ਦਾ?
ਨਹੀਂ, ਗੱਡੀਆਂ ਤੇ, ਗੱਡੀਆਂ ਤੇ ਆ, ਕਿਤੇ ਥੋੜਾ ਬਹੁਤਾ ਹੋ ਸਕਦਾ, ਜ਼ਿਆਦਾਤਰ ਗੱਡੀਆਂ ਦੇ ਉੱਤੇ ਕਾਫਲਾ ਚੱਲੇਗਾ ਤੇ ਦੋ ਤਿੰਨ ਜਗ੍ਹਾ ਤੇ ਰੁਕ ਕੇ ਜਿੱਥੇ ਪੁਆਇੰਟ ਉਹ ਹਲਕੇ ਵਾਲੇ ਨਿਰਧਾਰਤ ਕਰਨਗੇ, ਉੱਥੇ ਰਸਤੇ 'ਚ ਸੰਬੋਧਨ ਵੀ ਕਰਨਗੇ। ਇਸ ਕਰਕੇ ਜੇ ਕਿਸੇ ਦੀ ਕੋਈ ਗੱਲ ਵੀ ਕਿਸੇ ਵੇਲੇ ਸੁਣਨੀ ਹੁੰਦੀ ਹੈ, ਸੁਣਨਗੇ। ਇਸ ਤਰ੍ਹਾਂ ਕਾਫਲਾ ਲਗਾਤਾਰ ਜਿਹੜਾ ਇਹ ਸੋਮਵਾਰ ਚੱਲਿਆ ਕਰੇਗਾ, ਫਰਾਈਡੇ ਤੱਕ ਚੱਲੇਗਾ। ਸੈਚਰਡੇ ਸੰਡੇ ਹਾਲੇ ਅਸੀਂ 2 ਦਿਨ ਵਿੱਚੋਂ ਫ੍ਰੀ ਰੱਖੇ ਆ। ਹਰ ਸੈਚਰਡੇ ਸੰਡੇ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਇਹ ਲਗਾਤਾਰ ਜਿਹੜਾ ਇਹ 5 ਦਿਨ ਹਫ਼ਤੇ 'ਚ ਚੱਲਿਆ ਕਰੇ।
ਚੀਮਾ ਸਾਹਿਬ, ਇਸ ਤੋਂ ਇੱਕ ਹਟ ਕੇ ਸਵਾਲ ਆ। ਗੁਰਮੀਤ singh ਰਾਮ ਰਹੀਮ ਨੂੰ 50 ਦਿਨ ਦੀ ਪਰੋਲ ਦੁਬਾਰਾ ਤੋਂ ਦੇ ਦਿੱਤੀ ਗਈ ਹੈ। ਬੰਦੀ ਸਿੰਘਾਂ ਦੇ ਮੁੱਦੇ ਤੇ ਅਜਿਹਾ ਕੁਝ ਨਹੀਂ ਹੋ ਰਿਹਾ। ਤੁਹਾਡਾ ਕੀ ਵਿਚਾਰ ਹੈ?
ਦੇਖੋ, ਅਨਫੋਰਚੂਨੇਟ ਹੈ ਕਿ ਇਸ ਤਰ੍ਹਾਂ ਜੇ ਜਿਹੜੇ ਸਾਡਾ ਜੁਡੀਸ਼ੀਅਲ ਸਿਸਟਮ ਹੈ, ਉਹਨੂੰ ਇਸ ਤਰੀਕੇ ਨਹੀਂ ਕੰਮ ਕਰਨਾ ਚਾਹੀਦਾ।
ਇਹ ਜਿਹੜਾ ਬਹੁਤ ਆਕਵਰਡ ਸਥਿਤੀ ਪੈਦਾ ਹੁੰਦੀ ਹੈ ਕਿ ਜਿਹਦੇ ਤੇ ਇੰਨੇ ਸੰਗੀਨ ਦੋਸ਼ ਹੁੰਦੇ ਆ, ਉਹ ਤਾਂ ਰੋਜ਼ ਆ ਜਾਂਦਾ, ਔਰ ਜਿਹੜੇ ਸਜ਼ਾ ਕੱਟ ਕੇ ਉਸ ਤੋਂ ਦੁੱਗਣੀ ਸਜ਼ਾ ਭੁਗਤ ਚੁੱਕੇ ਆ, ਉਹਨਾਂ ਨੂੰ ਇੱਕ ਦਿਨ ਦੀ ਪਰੋਲ ਵੀ ਨਹੀਂ ਮਿਲਦੀ। ਜੇ ਫਾਦਰ ਦੇ ਭੋਗ ਤੇ ਵੀ ਕਿਸੇ ਨੇ ਜਾਣਾ ਹੋਵੇ ਤੇ ਉਹਨੂੰ ਹਾਈ ਕੋਰਟ ਜਾਣਾ ਪੈਂਦਾ। ਇਸ ਕਰਕੇ ਦੇਸ਼ ਦੇ ਵਿੱਚ ਕਾਨੂੰਨ ਸਾਰਿਆਂ ਵਾਸਤੇ ਇੱਕ ਹੋਣਾ ਚਾਹੀਦਾ। ਇਹੀ ਚੀਜ਼ਾਂ ਜਿਹੜੀਆਂ ਬਿਟਰਨੈਸ ਕ੍ਰੀਏਟ ਕਰਦੀਆਂ ਸੁਸਾਇਟੀ ਦੇ ਵਿੱਚ, ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ।
ਕੀ ਇਹ ਮੁੱਦੇ ਵੀ ਨਾਲ ਲੈ ਕੇ ਤੁਰੋਗੇ ਯਾਤਰਾ ਦੇ?
ਨੈਚੁਰਲੀ ਮੁੱਦੇ ਤਾਂ ਬਹੁਤ ਨੇ ਹਾਲੇ, ਸਾਰੇ ਤਾਂ ਇੱਕ ਪ੍ਰੈਸ ਕਾਨਫਰੰਸ ਨਹੀਂ, ਨਾਲ ਨਾਲ ਪ੍ਰੈਸ ਕਾਨਫਰੰਸਾਂ ਵੀ ਚੱਲਦੀਆਂ ਰਹਿਣਗੀਆਂ। ਰੋਜ਼ ਤੁਹਾਨੂੰ media ਦੇ ਵਿੱਚ ਅਸੀਂ ਸਾਰੀਆਂ ਚੀਜ਼ਾਂ ਤੋਂ ਬਰੀਫ ਕਰਾਂਗੇ। ਰਿਟਨ ਅਸੀਂ ਨਾਲ ਪੈਂਫਲੇਟ ਵੀ ਜਿਹੜੇ ਰਸਤੇ ਦੇ ਵਿੱਚ ਜਿਹੜੇ ਆ ਉਹ public ਨੂੰ ਨਾਲ ਨਾਲ ਵੰਡਾਂਗੇ। ਉਹ ਸਾਰਾ ਮਟੀਰੀਅਲ ਤਿਆਰ ਕੀਤਾ ਜਾ ਰਿਹਾ ਕਿ ਕਿਵੇਂ ਪੂਰਾ ਕਾਫਲਾ ਚੱਲੇਗਾ।
ਚੀਮਾ ਸਾਹਿਬ, ਯਾਤਰਾ ਜਿਹੜੇ ਟਾਈਮ ਸ਼ੁਰੂ ਕੀਤੀ ਜਾ ਰਹੀ ਹੈ, ਟਾਰਗੇਟ Punjab ਬਚਾਉਣਾ ਜਾਂ ਟਾਰਗੇਟ Shiromani Akali Dal ਦੀ ਸਾਖ ਬਚਾਉਣਾ? ਕਿਉਂਕਿ 2019 ਦੇ Election 'ਚ ਕੇਵਲ 2 ਸੀਟਾਂ ਤੱਕ ਸਿਮਟ ਕੇ ਰਹਿ ਗਈ, 2022 'ਚ ਕੇਵਲ 3 ਸੀਟਾਂ ਤੱਕ ਸਿਮਟ ਕੇ ਰਹਿ ਗਈ, ਔਰ ਯਾਤਰਾ ਜਿਹੜੀ ਟਾਈਮਿੰਗ ਸ਼ੁਰੂ ਕੀਤੀ ਜਾ ਰਹੀ ਹੈ, ਬਿਲਕੁਲ ਲੋਕ ਸਭਾ ਤੋਂ ਐਨ ਪਹਿਲਾਂ ਇਹ ਯਾਤਰਾ ਚੱਲ ਰਹੀ ਹੈ ਤੁਹਾਡੀ।
ਦੇਖੋ, ਗੱਲ ਇਹ ਹੈ ਕਿ Shiromani Akali Dal 103 ਸਾਲ ਪੁਰਾਣੀ ਪਾਰਟੀ ਹੈ। ਇਤਿਹਾਸ ਦੇ ਵਿੱਚ ਬਹੁਤ ਵਾਰੀ ਵੱਡੀਆਂ ਜਿੱਤਾਂ ਵੀ Shiromani Akali Dal ਨੇ ਪ੍ਰਾਪਤ ਕੀਤੀਆਂ, ਬਹੁਤ ਵਾਰੀ ਥੱਲੇ ਵੀ ਗਿਆ। ਇਹ ਕੋਈ ਪਹਿਲੀ ਵਾਰੀ ਨਹੀਂ ਹੈ। ਜਿਹੜੀ ਪਾਰਟੀ Election ਲੜਦੀ ਹੈ ਉਹ ਕਿਤੇ ਜਿੱਤਦੀ ਵੀ ਹੈ, ਕਿਤੇ ਪਾਰਟੀ ਹਾਰਦੀ ਵੀ। ਲੇਕਿਨ ਨਾ ਤਾਂ ਕਦੀ ਜਿੱਤ ਸਾਡੇ ਦਿਮਾਗ ਨੂੰ ਚੜ੍ਹੀ ਹੈ ਤੇ ਨਾ ਕਦੀ ਹਾਰ ਨੇ ਸਾਡਾ ਹੌਸਲਾ ਤੋੜਿਆ। ਇਸ ਕਰਕੇ ਬੜੇ ਡਿਫੀਕਲਟ ਹਾਲਾਤ ਸੀਗੇ ਜਿਹੜੇ ਮੋਰਚਿਆਂ ਦੇ। ਜੇ ਉਸ ਵੇਲੇ ਤੁਸੀਂ ਨਨਕਾਣਾ ਸਾਹਿਬ ਦਾ ਮੋਰਚਾ, ਜੈਤੋ ਦਾ ਮੋਰਚਾ, ਪੰਜਾ ਸਾਹਿਬ ਦਾ ਮੋਰਚਾ, ਇਹਨਾਂ ਮੋਰਚਿਆਂ ਦਾ ਇਤਿਹਾਸ Akalidal ਦਾ ਪੜ੍ਹੋ ਤਾਂ ਬੜੇ ਡਿਫੀਕਲਟ ਟਾਈਮ ਦੇ ਉੱਤੇ ਵੀ ਜਦੋਂ ਲੋਕਾਂ ਨੂੰ ਲੱਗਦਾ ਸੀ ਵੀ Akali ਰਹਿਣਾ ਹੀ ਕੋਈ ਨਹੀਂ, ਉਦੋਂ ਵੀ Akalidal ਨੇ ਫੇਰ ਮਿਹਨਤ ਕਰਕੇ ਤੇ ਲੋਕਾਂ ਦਾ ਜਿਹੜਾ ਆਸ਼ੀਰਵਾਦ ਆ ਉਹ ਹਾਸਲ ਕੀਤਾ। ਇਸ ਕਰਕੇ ਅੱਜ ਜੇ ਤੁਹਾਨੂੰ ਲੱਗਦਾ ਕਿ Shiromani Akali Dal ਨੂੰ ਬਚਾਉਣ ਦੀ ਸਾਨੂੰ ਇੰਨੀ ਚਿੰਤਾ ਹੁੰਦੀ ਤੇ ਸਰਕਾਰ ਨੂੰ ਸਾਡੀ ਚਿੰਤਾ ਕਰਨ ਦੀ ਕਿਉਂ ਇੰਨੀ ਲੋੜ ਪੈਂਦੀ? ਅੱਜ ਕਾਂਗਰਸ ਦਾ ਸਭ ਤੋਂ ਵੱਧ ਅਟੈਕ ਕਿੱਥੇ ਆ? Shiromani Akali Dal ਦੀ ਲੀਡਰਸ਼ਿਪ ਤੇ। ਅੱਜ ਆਮ ਆਦਮੀ ਪਾਰਟੀ ਦਾ ਸਭ ਤੋਂ ਵੱਧ ਅਟੈਕ ਕਿੱਥੇ ਆ? Shiromani Akali Dal ਦੇ ਉੱਤੇ। ਇਸੇ ਤਰ੍ਹਾਂ ਬਾਕੀ ਹਰ ਕੋਈ ਅਟੈਕ Akalidal ਤੇ ਕਿਉਂ ਕਰਦਾ? ਕਿਉਂਕਿ ਜਿੱਤਣਾ ਹਾਰਨਾ ਇੱਕ ਅਲੱਗ ਚੀਜ਼ ਹੈ, ਪਰ ਗਰਾਊਂਡ ਦੇ ਉੱਤੇ ਅੱਜ ਵੀ ਆਪੋਜੀਸ਼ਨ ਦਾ ਰੋਲ ਜਿਹੜਾ ਉਹ Shiromani Akali Dal ਕਰਦਾ। ਆ ਤੁਸੀਂ ਇਹ ਕੋਈ ਤੁਸੀਂ ਸੋਚਦੇ ਹੋ ਕਿ ਜਿਹੜੇ ਆ Chandigarh 'ਚ ਸਮਝੌਤਾ ਕਰਕੇ ਮੇਅਰ ਦੀ Election ਲੜਦੇ ਪਏ ਆ, ਇਹ Punjab ਦੇ ਹਿੱਤਾਂ ਦੀ Punjab 'ਚ ਪਹਿਰੇਦਾਰੀ ਕਰ ਰਹੇ? ਇੱਥੇ ਵੀ ਆਪਣੇ ਕੇਸ ਬਚਾਉਣ ਵਾਸਤੇ ਇਹ ਰਾਤਾਂ ਨੂੰ ਜਾ ਕੇ ਤੇ ਸਰਕਾਰ ਨਾਲ ਇੱਕਮਿਕ ਹੋ ਕੇ ਤੇ ਬੈਠਕਾਂ ਕਰਦੇ ਆ। ਦਿੱਲੀ ਰੋਜ਼ Bhagwant Mann ਜੀ ਤੇ ਕੇਜਰੀਵਾਲ ਸਾਹਿਬ ਉੱਥੇ ਖੜਗੇ ਜੀ ਦੇ ਜਾ ਕੇ ਆਲੇ ਦੁਆਲੇ ਬੈਠੇ ਹੁੰਦੇ ਵੀ ਦੇਖੋ ਜੀ ਹੁਣ ਕੇਜਰੀਵਾਲ ਫੜਿਆ ਗਿਆ ਤੇ ਸਾਡੀ ਮਦਦ ਕਰਿਓ। ਇੱਥੇ ਉਹ ਇਹਨਾਂ ਦੀਆਂ ਮਿੰਨਤਾਂ ਕਰਦੇ ਰਹਿੰਦੇ।
ਲੇਕਿਨ Shiromani Akali Dal ਦੇ ਅਟੈਕ ਕਰਨ ਦੀ ਗੱਲ ਹੁੰਦੀ, ਸਾਰੇ ਇਕੱਠੇ ਹੁੰਦੇ। ਇਸ ਕਰਕੇ ਗੱਲ Punjab ਦੀ ਹੈ। ਜਿਹੜਾ ਇਤਿਹਾਸ ਹੈ ਸਾਡਾ ਸਾਰਾ, ਉਹ ਪੰਥ ਵਾਸਤੇ ਜੇ ਕਿਸੇ ਨੇ ਹੁਣ ਤੱਕ ਕੋਈ ਕਾਰਜ ਕੀਤੇ ਆ ਤੇ Shiromani Akali Dal. ਜੇ Punjab ਵਾਸਤੇ ਕੋਈ ਵੱਡੇ ਕੰਮ ਕਿਸੇ ਨੇ ਕੀਤੇ ਆ ਤਾਂ ਉਹ ਵੀ Shiromani Akali Dal. ਇਸ ਕਰਕੇ ਸਾਡੀ ਆਪਣੀ ਜਿਹੜੀ ਡਿਊਟੀ ਹੈ, ਉਹ ਡਿਊਟੀ ਅਸੀਂ, ਕਿਉਂਕਿ ਇੱਕ ਜ਼ਮੀਨ ਨਾਲ ਜੁੜੀ ਹੋਈ ਪਾਰਟੀ ਹੈ, ਇਸ ਲਈ ਆਪਣੀ ਡਿਊਟੀ ਅਸੀਂ ਡਟ ਕੇ ਜਿਹੜੀ ਆ ਉਹ ਪੂਰੀ ਕਰਾਂਗੇ।
ਸਰ, ਇੱਕ ਕਾਰਡ ਤੁਹਾਡੇ ਕੋਲੇ ਵੀ ਹੈ, ਤੁਸੀਂ ਜ਼ਿਕਰ ਕੀਤਾ Chandigarh ਦੇ Election ਦਾ, ਇੱਕ ਐਮਸੀ ਤੁਹਾਡੇ ਕੋਲੇ ਵੀ ਹੈ। ਤੁਸੀਂ ਕੋਈ ਹਾਲੇ ਤੱਕ ਡਿਸਾਈਡ ਕੀਤਾ ਕਿ ਅਸੀਂ ਕਿੱਧਰ ਜਾਣਾ ਜਾਂ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ?
ਦੇਖੋ, ਬੜਾ ਅੱਛਾ ਕੁਐਸਚਨ ਤੁਸੀਂ ਕੀਤਾ। ਸਾਡਾ ਇੱਕ ਐਮਸੀ ਹੈ ਸਰਦਾਰ ਹਰਦੀਪ singh, ਪਹਿਲਾਂ ਸੀਨੀਅਰ ਡਿਪਟੀ ਮੇਅਰ ਵੀ ਰਿਹਾ। ਬਾਕੀ ਸਾਰੀਆਂ ਦੇ ਪਾਰਟੀਆਂ ਨੇ ਐਮਸੀ ਲੁਕਾਏ ਹੋਏ ਆ, Akalidal ਦਾ ਕਿਉਂ ਬਾਹਰ ਆ? ਕਿਉਂਕਿ ਵਿਕਦਾ ਨਹੀਂ। ਇੱਕੋ ਹੀ ਆ। ਬਾਕੀ ਜਿਨ੍ਹਾਂ ਦੇ ਕਿੰਨੇ ਕਿੰਨੇ ਆ, ਉਹ ਸਾਰੇ ਲੈ ਕੇ ਲੁਕੇ ਹੋਏ ਆ, ਸਿਕਿਉਰਟੀਆਂ ਲਾ ਕੇ, ਦੂਜੇ ਲਾ ਕੇ, ਟੈਲੀਫੋਨ ਖੋਹ ਕੇ, ਸਾਰਾ ਕੁਝ ਉਹਨਾਂ ਦੇ ਕੋਲ ਰੱਖਿਆ ਹੋਇਆ। ਤੇ ਇੱਕੋ ਇੱਕ Akalidal ਦਾ ਹੀ ਆ ਜਿਹੜਾ ਖੁੱਲ੍ਹ ਕੇ ਰੋਜ਼ ਉੱਥੇ ਪ੍ਰੈਸ ਕਾਨਫਰੰਸ ਕਰਦਾ ਤੇ ਇਹਨਾਂ ਨੂੰ ਚੈਲੰਜ ਕਰਦਾ ਵੀ ਦੱਸੋ ਤੁਹਾਡਾ ਸਮਝੌਤਾ ਕਿਸ ਬੇਸ ਤੇ ਆ, ਤੁਹਾਡਾ ਸਿਧਾਂਤ ਕੀ ਹੈ। ਇਸ ਕਰਕੇ ਅਸੀਂ ਜੋ ਫੈਸਲਾ ਲੈਣਾ ਹੋਏਗਾ, ਸਾਡਾ ਬੰਦਾ ਮੈਰਿਟ ਤੇ ਫੈਸਲਾ ਲਏਗਾ। ਉਹਨੂੰ ਪਾਰਟੀ ਦੇ ਨਾਲ ਇਨ ਟੱਚ ਹੈ, ਪਾਰਟੀ ਪ੍ਰਧਾਨ ਦੇ ਨਾਲ ਸਾਡਾ ਕੈਂਡੀਡੇਟ ਇਨ ਟੱਚ ਹੈ।
ਕੋਈ ਡਿਸਾਈਡ ਕੀਤਾ
ਜੋ Chandigarh ਦੀ ਬਿਹਤਰੀ ਵਾਸਤੇ ਹੋਇਆ ਉਹ ਸਟੈਂਡ ਲਏਗਾ। ਪਰ ਇਸ ਗੱਲ ਨੂੰ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ ਕਿ ਜਿਹੜਾ ਬੰਦਾ ਲੁਕਦਾ ਨਹੀਂ, ਉਹ ਵਿਕਦਾ ਵੀ ਨਹੀਂ।
ਕੋਈ ਬੀਜੇਪੀ ਵੱਲੋਂ ਗੱਲ
ਇਸ ਕਰਕੇ
ਕੋਈ ਹਾਲੇ ਤੱਕ ਬੀਜੇਪੀ ਵੱਲੋਂ ਕਿਹਾ ਗਿਆ ਕਿ ਘੱਟੋ ਘੱਟ ਆ ਜਾਓ ਬੀਜੇਪੀ ਵੱਲੋਂ?
ਖਰੀਦਣ ਦੀ ਕੋਸ਼ਿਸ਼ ਕੀਤੀ ਗਈ?
ਉਹਨੇ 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 ਕੱਲ੍ਹ ਦੀ ਪ੍ਰੈਸ ਕਾਨਫਰੰਸ 'ਚ ਰੇਟ ਦੱਸੇ ਵੀ ਖਾਲੀ ਚੈੱਕ ਵੀ ਦੱਸੇ ਜਾਂਦੇ।
ਖਰੀਦਣ ਦੀ ਕੋਸ਼ਿਸ਼ ਹੋਈ?
ਅੱਛਾ ਜੀ।
ਉਸੇ ਉਸੇ ਸਾਡੇ ਸਾਡੇ ਐਮਸੀ ਨੇ ਕੱਲ੍ਹ media ਦੇ ਵਿੱਚ ਜਿਹੜੀ ਹੈ ਆਪ ਹੀ ਕਿਹਾ ਵੀ ਲੋਕੀ ਖਾਲੀ ਚੈੱਕ ਲੈ ਕੇ ਵੀ ਤੁਰੇ ਫਿਰਦੇ।
ਚੀਮਾ ਸਾਹਿਬ, 3 ਕਰੋੜ ਦਾ ਬਕਾਇਆ ਹੋ ਗਿਆ ਪੀਆਰਟੀਸੀ ਵੱਲ ਜੀ। ਰੈਲੀਆਂ 'ਚ ਪੀਆਰਟੀਸੀ ਲਗਾਤਾਰ ਬੱਸਾਂ ਵਰਤੀਆਂ ਗਈਆਂ। ਹੁਣ Punjab ਸਰਕਾਰ ਦਾ ਬਕਾਇਆ 3 ਕਰੋੜ, Punjab ਸਰਕਾਰ ਵੱਲੋਂ ਬਕਾਇਆ 3 ਕਰੋੜ ਤੋਂ ਵੱਧ ਹੈ।
ਦੇਖੋ, ਇਕੱਲਾ ਪੀਆਰਟੀਸੀ ਨਹੀਂ ਹੈ, ਭਾਵੇਂ ਤੁਸੀਂ ਬਿਜਲੀ ਬੋਰਡ ਲਾ ਲਓ, ਭਾਵੇਂ ਪੀਆਰਟੀਸੀ ਲਾ ਲਓ, ਭਾਵੇਂ ਬਾਕੀ ਡਿਪਾਰਟਮੈਂਟ ਲਾ ਲਓ, ਸਾਰਿਆਂ ਦਾ ਜਿਹੜਾ ਹੈਗਾ ਭੱਠਾ ਬੈਠਾ ਪਿਆ।
ਜਹਾਜ਼ਾਂ ਦਾ ਕਿਰਾਇਆ।
ਸਿਰਫ ਇੱਕ ਹੈਲੀਕਾਪਟਰ ਉੱਡਦਾ, ਉਹਦੇ ਵਾਸਤੇ ਨਾਲ ਜਹਾਜ਼ ਵੀ ਚਾਹੀਦਾ ਹੋਵੇ ਉਹ ਵੀ ਆ ਜਾਂਦਾ। ਬਾਕੀ ਕਿਸੇ ਕੰਮ ਵਾਸਤੇ ਗੌਰਮੈਂਟ ਕੋਲੇ ਪੈਸੇ ਨਹੀਂ ਹੈਗੇ। ਆ ਐਂਬੂਲੈਂਸ ਨਹੀਂ ਚੱਲਦੀਆਂ ਪਈਆਂ, ਤੁਸੀਂ ਪੀਆਰਟੀਸੀ ਦੀ ਬੱਸਾਂ ਦੀ ਗੱਲ ਕਰਦੇ ਹੋ, ਉਹ ਤਾਂ ਜ਼ਿੰਦਗੀ ਬਚਾਉਣ ਵਾਸਤੇ ਜ਼ਰੂਰੀ ਹੈ। ਆ ਤੁਹਾਡੇ ਹੀ ਮੇਰੇ ਖਿਆਲ ਚੈਨਲ ਨੇ ਸਟੋਰੀ ਕੀਤੀ ਸੀ ਕਿ ਸ਼ਾਇਦ ਤੁਸੀਂ ਹੀ ਕੀਤੀ ਸੀ, ਤੇ ਤੁਸੀਂ ਧੱਕਾ ਲਾਉਂਦੇ ਲੋਕੀ ਦਿਖਾਇਆ ਵੀ ਡਰਾਈਵਰਾਂ ਨੇ ਇਕੱਲੇ ਇਕੱਲੀ ਬੈਟਰੀ ਕੱਢ ਕੇ ਦਿਖਾਤਾ ਵੀ ਨਾ ਇਹ 'ਚ ਆਕਸੀਜਨ ਸਿਲੰਡਰ ਆ, ਨਾ ਇਹਦੇ ਵਿੱਚ ਕੋਈ ਹੋਰ ਫੈਸਿਲਿਟੀ ਆ। ਮੈਂ ਤਾਂ ਟੀਵੀ 'ਤੇ ਦੇਖਿਆ ਕਿ ਸਾਰੇ ਐਂਬੂਲੈਂਸ ਦੇ ਡਰਾਈਵਰਾਂ ਨੇ ਆਪੋ ਆਪਣੀਆਂ ਕਿੱਟਾਂ ਕੱਢ ਕੇ ਦਿਖਾਤੀਆਂ ਵੀ ਸਾਡੇ ਕੋਲ ਕੋਈ ਚੀਜ਼ ਨਹੀਂ ਹੈਗੀ ਜੇ ਬੰਦੇ ਨੂੰ ਬਚਾਉਣਾ ਪਵੇ, ਤੇ ਉਹ ਐਂਬੂਲੈਂਸ ਦਾ ਹਾਲ ਹੈ। ਤੇ ਪੀਆਰਟੀਸੀ ਦਾ ਤੁਸੀਂ ਦੇਖੋ ਵੀ ਪੀਆਰਟੀਸੀ ਦਾ ਕੀ ਬਣਨਾ।
ਚੀਮਾ ਸਾਹਿਬ, ਮੁੱਖ ਮੰਤਰੀ ਨੇ ਤੁਹਾਡੀ ਪਾਰਟੀ ਦੇ ਚੋਣ ਨਿਸ਼ਾਨ ਦੇ ਉੱਤੇ ਵੀ ਸਵਾਲ ਖੜੇ ਕੀਤੇ ਨੇ। ਉਹ ਕਹਿੰਦੇ ਕਿ ਬੀਬਾ ਜੀ ਨੇ ਇਸ ਨੂੰ ਤੱਕੜੀ ਨੂੰ ਬਾਬੇ ਨਾਨਕ ਦੀ ਤੱਕੜੀ ਨਾਲ ਜੋੜਿਆ ਤੇ ਐਸਜੀਪੀਸੀ ਹੁਣ ਇਹ ਤੇ ਐਕਸ਼ਨ ਲਵੇ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਜਿਹੜੀ ਤੱਕੜੀ ਹੈ ਨਾ, ਵੈਸੇ ਜਿਹੜਾ ਜਸਟਿਸ ਦਾ, ਇਨਸਾਫ ਦਾ ਤਰਾਜੂ ਜਿਹੜਾ ਉਹਨੂੰ ਪੈਮਾਨੇ ਨੂੰ ਹਮੇਸ਼ਾ ਹੀ ਕੰਪੇਅਰ ਕੀਤਾ ਜਾਂਦਾ, ਕੋਈ ਨਵੀਂ ਗੱਲ ਨਹੀਂ ਹੈਗੀ। ਹੋਰ ਕਾਹਦੇ ਵਾਸਤੇ ਹੁੰਦੀ ਤੱਕੜੀ? ਤੋਲਣ ਵਾਸਤੇ ਹੁੰਦੀ ਨਾ।
ਉਹ ਕਹਿੰਦੇ ਬਾਬੇ ਨਾਨਕ ਦੀ ਤੱਕੜੀ ਨਾਲ ਇਸ ਨੂੰ ਮੇਲਣਾ ਨਹੀਂ ਚਾਹੀਦਾ, ਮੁੱਖ ਮੰਤਰੀ ਸਾਹਿਬ ਇਤਰਾਜ਼
ਦੇਖੋ, ਜਿਹੜੀ ਜਸਟਿਸ ਵਾਲੀ ਗੱਲ ਹੈ, ਜਿਹੜੀ ਤੱਕੜੀ ਜਸਟਿਸ ਕਰਦੀ ਹੈ, ਬਾਬੇ ਨਾਨਕ ਨਾਲ ਤਾਂ ਕਿਸੇ ਗੱਲ ਨੂੰ ਵੀ ਅਸੀਂ ਕੰਪੇਅਰ ਨਹੀਂ ਕਰਦੇ। ਉਹ ਤਾਂ public ਹੀ ਆਪ ਹੀ ਕਹਿ ਦਿੰਦੀ ਜਦੋਂ ਜਸਟਿਸ ਦੀ ਗੱਲ ਹੁੰਦੀ ਹੈ, ਇਮਾਨਦਾਰੀ ਦੀ ਗੱਲ ਹੁੰਦੀ ਹੈ, ਟਰਾਂਸਪੇਰੈਂਸੀ ਦੀ ਗੱਲ ਹੁੰਦੀ ਹੈ, ਤੇ public ਆਪ ਜੋੜ ਲੈਂਦੀ ਹੈ। ਬਾਬਾ ਨਾਨਕ ਜੀ ਨਾਲ ਕਿਸੇ ਚੀਜ਼ ਦਾ ਕੰਪੈਰੀਜ਼ਨ ਅਸੀਂ ਨਹੀਂ ਕਰਦੇ। ਉਹ ਵੈਸੇ ਕਿਉਂਕਿ ਇਤਿਹਾਸ ਦੇ ਵਿੱਚ ਉਹ ਪ੍ਰਚਲਿਤ ਹੈ ਉਹਨਾਂ ਦਾ, ਮੋਦੀ ਖਾਨੇ ਦਾ, ਉਹ ਇੰਨਾ ਜ਼ਿਆਦਾ ਕਿ ਕੋਈ ਨਾ ਕੋਈ ਵੈਸੇ ਗੱਲ ਕਰਦੇ ਕਰਦੇ ਵਿੱਚੋਂ ਉਹ ਆਪਣੇ ਆਪ ਹੀ ਦਿਮਾਗ ਦੇ ਵਿੱਚ ਉਹ ਆ ਜਾਂਦੀ ਹੈ ਗੱਲ ਜਦੋਂ ਤੱਕੜੀ ਦੀ ਗੱਲ ਹੁੰਦੀ ਹੈ। ਇਸ ਕਰਕੇ ਅਸੀਂ ਕਦੀ ਇਹਨਾਂ ਚੀਜ਼ਾਂ ਨੂੰ ਜਿਹੜੇ ਆ ਗੁਰੂਆਂ ਦੇ ਨਾਲ, ਗੁਰੂਆਂ ਦੇ ਕਦੀ ਵੀ ਕੰਪੇਅਰ ਨਹੀਂ ਕਰ ਸਕਦੇ, ਕਿਉਂਕਿ ਉਹ ਬਹੁਤ ਵੱਡੀ ਥਾਂ ਤੇ ਹੈ। ਰਾਜਨੀਤੀ ਦੀ ਗੱਲ ਅਸੀਂ ਰਾਜਨੀਤੀ ਤੱਕ ਹੀ ਰੱਖਦੇ ਹਾਂ। ਇਸ ਕਰਕੇ ਉਹ ਚੀਜ਼ਾਂ ਮੁੱਖ ਮੰਤਰੀ ਨੂੰ ਕਹੋ ਨਾ ਵੀ ਜਿਹੜੀ ਗੱਲ ਹੁੰਦੀ ਹੈ ਉਹਦੇ ਤੇ ਤਾਂ ਕਦੀ ਕੋਈ ਨੁਕਸ ਨਹੀਂ ਲੱਭਦਾ। ਜਦੋਂ ਇਹਨਾਂ ਨੁਕਸਾਂ ਤੇ ਤੁਸੀਂ ਆ ਜਾਓ ਨਾ ਕੱਢਣ ਤੇ, ਇਹਦਾ ਮਤਲਬ ਹੈ ਕਿ ਤੁਹਾਡੇ ਕੋਲੇ ਕੋਈ ਇਸ਼ੂ ਹੈ ਨਹੀਂ ਕਿਸੇ ਦੇ ਖਿਲਾਫ ਕਹਿਣ ਨੂੰ, ਵੀ ਤੁਸੀਂ ਨੌਨ ਇਸ਼ੂ ਨੂੰ ਇਸ਼ੂ ਬਣਾਉਣ ਦੀ ਕੋਸ਼ਿਸ਼ ਕਰਦੇ।
ਚੀਮਾ ਸਾਹਿਬ, ਈਵੀਐਮ ਨੂੰ ਲੈ ਕੇ ਸਵਾਲ ਹਮੇਸ਼ਾ ਸਾਰੀਆਂ ਪਾਰਟੀਆਂ ਚੁੱਕਦੀਆਂ ਨੇ ਤੇ Punjab ਸਰਕਾਰ ਨੇ ਟੈਂਡਰ ਕੱਢਿਆ ਜੀ ਸਿਕਿਉਰਿਟੀ ਵਾਸਤੇ ਜੀ, ਆਊਟਸੋਰਸ ਤੇ ਠੇਕੇਦਾਰ ਜਿਹੜੀ ਭਰਤੀ ਜਿਹੜੀ ਹੋਊਗੀ ਔਰ ਚੌਕੀਦਾਰ ਜਿਹੜੇ ਹੈਗੇ ਨੇ ਈਵੀਐਮ ਦੀ ਰਾਖੀ ਕਰੇਗੀ।
ਦੇਖੋ, ਗੱਲ ਇਹ ਹੈ ਕਿ ਹੁਣ ਇਹ ਸਮਾਂ ਆ ਗਿਆ ਕਿ ਇਹ ਜੋ ਮਰਜ਼ੀ ਕਰੀ ਜਾਣ। ਇਹਨਾਂ ਨੇ ਪਹਿਲੀ ਗੱਲ ਤੇ ਹੈ ਕਿ ਰੈਗੂਲਰ EMPLOYMENT ਦਾ ਤੇ ਇਹਨਾਂ ਨੇ ਵੈਸੇ ਹੀ Punjab 'ਚ ਸਕੋਪ ਖਤਮ ਕਰ ਦਿੱਤਾ। ਇਹਨਾਂ ਨੇ ਸਿਰਫ ਯੂਥ ਨੂੰ ਐਕਸਪਲੋਇਟ ਕਰਨਾ ਸੀ। ਲੱਖਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੂੰ ਕਹਿ ਦਿੱਤਾ ਕਿ ਸਾਰਿਆਂ ਨੂੰ ਸਰਕਾਰੀ ਨੌਕਰੀਆਂ ਦਿਆਂਗੇ, ਤੇ ਹੁਣ ਜਿਹੜੀ ਰਿਟਾਇਰਮੈਂਟ ਹੁੰਦੀ ਪਈ ਆ ਉਹ ਵੀ ਪੂਰੀ ਨਹੀਂ ਕਰਦੇ। ਔਰ ਜਿੱਥੇ ਇਹ ਕਿਸੇ ਨੂੰ EMPLOYMENT ਦੇ ਸਕਦੀ ਆ ਗੌਰਮੈਂਟ, ਉੱਥੇ ਵੀ ਜਾਣਬੁੱਝ ਕੇ ਇਹ ਇੱਦਾਂ ਦੀਆਂ ਚੀਜ਼ਾਂ ਕ੍ਰੀਏਟ ਕਰਦੇ ਆ। ਇਸ ਕਰਕੇ ਜੇ ਸਿਕਿਉਰਿਟੀ ਦੀ ਘਾਟ ਹੈ ਤਾਂ ਪੁਲਿਸ ਦੀ ਰੈਗੂਲਰ ਭਰਤੀ ਕਰਨੀ ਚਾਹੀਦੀ ਹੈ, ਉਹਨੂੰ ਡਿਪਲਾਈ ਕਰੋ। ਲੇਕਿਨ ਪੁਲਿਸ ਦੀ ਰੈਗੂਲਰ ਭਰਤੀ ਨਹੀਂ ਕਰਨੀ। ਜਦੋਂ ਡੈਫੀਸ਼ੀਐਂਸੀ ਹੋਏਗੀ ਫਿਰ ਇੱਦਾਂ ਦੇ ਕੰਮ ਕਰਨਗੇ ਵੀ ਆਊਟਸੋਰਸ ਕਰ ਲਓ, ਵੀ ਇਹਨਾਂ ਨੂੰ ਬਾਅਦ ਚ ਕੱਢ ਦਿਆਂਗੇ, Election ਵਾਸਤੇ ਰੱਖੇ ਜਾਣੇ ਆ, ਬਾਅਦ ਚ ਕੱਢ ਦਿਆਂਗੇ। ਪਹਿਲਾਂ ਇਹਦੇ ਐਡਵਰਟਾਈਜ਼ਮੈਂਟ ਦੇਣਗੇ ਕਿੰਨੀ ਦੇਰ ਵੀ ਇੰਨੇ ਬੰਦਿਆਂ ਨੂੰ ਨੌਕਰੀ ਦਿੱਤੀ, ਤੇ ਮਹੀਨੇ ਬਾਅਦ ਉਹਨਾਂ ਨੂੰ ਕੱਢ ਦੇਣਗੇ ਵੀ ਹੁਣ ਕੰਮ Election ਹੋ ਗਈ ਹੈ ਤੇ ਵਿਹਲੇ।
ਠੀਕ।
ਠੀਕ।